ਅਸਲੀ ਸਮਾਜ ਸੇਵਕ ਉਹ ਹੁੰਦਾ ਆ ਜੋ ਚੁੱਪਚਾਪ ਆਪਣਾ ਕੰਮ ਕਰਦਾ, ਜੋ ਨਾ ਆਪਣੀਆਂ ਖਬਰਾਂ ਲਵਾਉਂਦਾ, ਨਾ ਆਪਣੀ ਸੋਸ਼ਲ ਮੀਡੀਆ ਉੱਤੇ ਦੀਆਂ ਫੋਟੋ ਖਿੱਚ ਖਿੱਚ ਪਾਵੇ, ਰੁਸ਼ਨਾ ਕੇ ਵੱਧ ਤੋਂ ਵੱਧ ਆਪਣੇ ਆਪ ਨੂੰ ਹਾਈਲਾਈਟ ਕਰੇ। ਇਹ ਸਮਾਜ ਸੇਵਕ ਦੀ ਨਿਸ਼ਾਨੀ ਨਹੀਂ ਹੁੰਦੀ। ਸਮਾਜ ਸੇਵਕ ਚੁੱਪਚਾਪ ਆਪਣਾ ਕੰਮ ਕਰਦਾ। ਤੇ ਜਦੋਂ ਗੱਲ ਹੁੰਦੀ ਹੈ ਨਾ ਸਮਾਜ ਸੇਵਾ ਦੀ, ਤਾਂ ਸਾਡੇ ਪੰਜਾਬ ਵਿੱਚ ਮਿਸਾਲੀ ਸੇਵਾ ਕਰਨ ਵਾਲੇ ਭਗਤ ਪੂਰਨ ਸਿੰਘ ਜੀ ਤੋਂ ਵੱਡੀ ਮਿਸਾਲ ਕਿਹੜੀ ਹੋ ਸਕਦੀ ਸਮਾਜ ਸੇਵਾ ਦੀ, ਜਿਨ੍ਹਾਂ ਨੇ ਦੁਖੀਆਂ ਦੀ, ਰੋਗੀਆਂ ਦੀ ਸੇਵਾ ਲਈ ਪਿੰਗਲਵਾੜਾ ਬਣਾਇਆ, ਆਪਣੇ ਹੱਥੀਂ ਬਣਾਇਆ, ਆਪਣੇ ਹੱਥੀਂ ਸੇਵਾ ਕੀਤੀ ਤੇ ਆਪ ਉਹਨਾਂ ਨੇ ਵਿੱਚ ਰਹਿ ਕੇ ਸਾਰਾ ਕੁਝ ਕੀਤਾ। ਤਸਵੀਰਾਂ ਖਿੱਚ ਹੁੰਦੀਆਂ ਸੀ, ਉਹਨਾਂ ਦੇ ਕੰਮ ਨੂੰ ਵਾਹ ਵਾਹੀ ਮਿਲ ਰਹੀ ਸੀ ਜਾਂ ਨਹੀਂ, ਇਸ ਗੱਲ ਵੱਲ ਧਿਆਨ ਨਹੀਂ ਸੀ। ਉਹਨਾਂ ਦਾ ਧਿਆਨ ਸੀ ਸੇਵਾ ਵੱਲ। ਉਹਨਾਂ ਦੇ ਨਾਲ ਤਾਂ ਕਿਸੇ ਦੀ ਤੁਲਨਾ ਵੀ ਨਹੀਂ ਕੀਤੀ ਜਾ ਸਕਦੀ। ਭਗਤ ਪੂਰਨ ਸਿੰਘ ਜੀ ਨੇ ਜੋ ਸੇਵਾ ਕੀਤੀ ਹੈ, ਇੱਕ ਮਿਸਾਲ ਬਣਾਤੀ, ਉਹੋ ਜਿਹੀ ਸਮਾਜ ਸੇਵਾ ਦੀ ਤਾਂ ਕੋਈ ਰੀਸ ਵੀ ਨਹੀਂ ਕਰ ਸਕਦਾ। ਪਰ ਕਹਿਣ ਦਾ ਭਾਵ ਇਹ ਹੈ ਕਿ ਹੁਣ ਜੋ ਅਸੀਂ ਵੇਖ ਰਹੇ ਹਾਂ ਆਲੇ ਦੁਆਲੇ, ਜੋ ਸਮਾਜ ਸੇਵਾ ਦਾ ਇਹ ਵਾਲਾ ਰੂਪ ਚੱਲ ਪਿਆ, ਇਹ ਕਿੰਨਾ ਕੁ ਜਾਇਜ਼ ਹੈ, ਕਿੰਨਾ ਨਹੀਂ, ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ।